ਅੱਜ ਸਵੇਰੇ ਜਿਹੜੀ ਗੱਲਬਾਤ ਸ਼ੁਰੂ ਹੋਈ, ਉਹਦੇ ਵਿੱਚ ਬਹੁਤ ਵਧੀਆ ਵਿਚਾਰ ਵਿਦਵਾਨਾਂ ਨੇ ਪ੍ਰਗਟ ਕੀਤੇ ਔਰ ਜਿਹੜੀ ਵਿਭਿੰਨਤਾ ਵਿਚਾਰਾਂ ਦੀ ਉਹ ਸਾਫ਼ ਹੈ ਕਿ ਤਿੰਨ ਬਿਲਕੁਲ ਵੱਖਰੇ ਵੱਖਰੇ ਵਿਸ਼ਿਆਂ ਤੇ ਤਿੰਨ ਪਰਚੇ ਪੜ੍ਹੇ ਗਏ। ਪ੍ਰੋਫੈਸਰ ਮੋਨਿਕਾ ਕੁਮਾਰ ਤੇ ਨਹੀਂ ਆ ਸਕੇ, ਪਰ ਉਹਨਾਂ ਦਾ ਪਰਚਾ ਇੱਕ ਵੱਖਰੀ ਗੱਲ ਵਿਸ਼ੇ ਤੇ ਸੀ ਤੇ ਈਸ਼ਵਰ ਦਿਆਲ ਗੌੜ ਜੀ ਨੇ ਜਿਹੜੀ ਸਬਾਲਟਰਨ ਦੀ ਪਰਿਭਾਸ਼ਾ ਤੋਂ ਲੱਗ ਕੇ ਵੱਖ-ਵੱਖ ਤਰੀਕੇ ਨਾਲ ਗੱਲਾਂ ਸਾਡੇ ਸਾਹਮਣੇ ਰੱਖੀਆਂ, ਕਿਉਂਕਿ ਉਹ ਇਤਿਹਾਸਕਾਰ ਨੇ ਤੇ ਇਤਿਹਾਸ ਦੇ ਪਰਿਪੇਖ ਚੋਂ ਤੇ ਆਪਣੇ ਢੰਗ ਨਾਲ ਉਹਨਾਂ ਨੇ ਹੀਰ ਵਾਰਿਸ ਨੂੰ ਦੀ ਵੀ ਗੱਲ ਕੀਤੀ। ਮੈਂ ਕੋਈ ਉਹਦੀ ਬਹੁਤੀ ਡਿਟੇਲ ਤੁਹਾਡੇ ਸਾਹਮਣੇ ਨਹੀਂ ਰੱਖਣੀ ਚਾਹੁੰਦਾ, ਕਿਉਂਕਿ ਤੁਸੀਂ ਉਹਨਾਂ ਦਾ ਭਾਸ਼ਣ ਹੁਣੇ-ਹੁਣੇ ਹੀ ਸੁਣਿਆ ਹੈ। ਤੇ ਪ੍ਰੋਫੈਸਰ ਗਰੇਵਾਲ ਨੇ ਜਿਹੜੀ ਪਿੰਡ ਦੀ ਨੂੰ ਇੱਕ ਇਕਾਈ ਮੰਨ ਕੇ ਤੇ ਉਹ ਇਕਾਈ ਕਿਵੇਂ ਟੁੱਟੀ ਹੈ ਤੇ ਉਹਦੀ ਅਸੀਂ ਗੱਲ ਵੀ ਨਹੀਂ ਕਰ ਰਹੇ। ਬਹੁਤ ਵਾਰ ਜਦੋਂ ਅਸੀਂ ਗੱਲ ਵੀ ਕਰਦੇ ਹਾਂ ਤੇ ਜਿਹੜੇ ਅਸੀਂ ਸੁਝਾਅ ਵੀ ਦਿੰਦੇ ਹਾਂ ਜਾਂ ਜਿਹੜੇ ਸਾਨੂੰ ਲੱਗਦਾ ਹੈ ਕਿ ਜੋ ਕਰਨ ਨਾਲ ਮਸਲੇ ਹੱਲ ਹੋ ਜਾਣਗੇ, ਅਸੀਂ ਕਈ ਵਾਰ ਉਹ ਬਹੁਤੀ ਵਾਰ ਇਹ ਗੱਲ ਨਹੀਂ ਸਗੋਂ ਕਰਦੇ, ਅਸੀਂ ਉਸੇ ਹੀ ਮਾਡਲ ਦੇ ਵਿੱਚ ਹੱਲ ਲੱਭਦੇ ਹਾਂ ਜਿਹੜੇ ਮਾਡਲ ਨੇ ਉਹ ਸਮੱਸਿਆਵਾਂ ਬਣਾਈਆਂ ਨੇ ਤੇ ਉਹ ਮਾਡਲ ਦਾ ਬਦਲ ਨਹੀਂ ਲੱਭਦੇ। ਇਹ ਉਹਨਾਂ ਨੇ ਗੱਲ ਬੜੀ ਵਧੀਆ ਢੰਗ ਨਾਲ ਸਾਹਮਣੇ ਰੱਖੀ। ਤੇ ਪਿਛਲੇ ਹਫਤੇ ਇੱਕ ਸੈਮੀਨਾਰ ਮੈਨੇਜਮੈਂਟ ਸਟੱਡੀਜ਼ ਦਾ ਹੋਇਆ ਸੀ ਇਸੇ ਹਾਲ 'ਚ, ਉੱਥੇ ਮੈਂ ਇਹ ਗੱਲ ਰੱਖੀ ਸੀ ਕਿ ਸਕੇਲ ਜਿਹੜਾ ਨਾ ਡਿਵੈਲਪਮੈਂਟ ਦਾ, ਉਹ ਉਹਦੀ ਇਕਾਈ ਪਿੰਡ ਹੋਣਾ ਹੁੰਦੀ ਅਗਰ ਜੇ ਬਣਦੀ, ਜੇ ਅਸੀਂ ਸਹੀ ਮਾਇਨਿਆਂ 'ਚ ਮਹਾਤਮਾ ਗਾਂਧੀ ਦੀ ਗੱਲ ਸੁਣੀ ਹੁੰਦੀ, ਮਹਾਤਮਾ ਗਾਂਧੀ ਨੂੰ ਅਸੀਂ ਦੇਸ਼ ਆਪਣਾ ਬਣਾ ਤੇ ਲਿਆ, ਫਾਦਰ ਆਫ the nation, ਦੇਸ਼ ਪਿਤਾ, ਪਰ ਉਹਦੀ ਅਸੀਂ ਜਿਹੜੀ ਗੱਲ ਸੀ ਉਹ ਅਸੀਂ ਕੋਈ ਨਹੀਂ ਮੰਨੀ। ਅਸੀਂ ਬਿਲਕੁਲ ਜਿਹੜੀ ਇਕਨੋਮਿਕ ਪਾਲਿਸੀ ਲਿਆਂਦੀ 1950ਵਿਆਂ 60ਵਿਆਂ 'ਚ, ਜਿਹਦੇ ਚੋਂ ਗ੍ਰੀਨ ਰੈਵੋਲੂਸ਼ਨ ਬਾਹਰ ਨਿਕਲਦਾ ਹੈ, ਉਹਦਾ ਗਾਂਧੀ ਦੇ ਵਿਚਾਰਾਂ ਨਾਲ ਕੋਈ ਮੇਲ ਨਹੀਂ। ਫਿਰ ਵੀ ਅਸੀਂ ਇੰਨੀ ਸਾਡੇ ਕੋਲ ਇਹ ਜਿਹੜਾ ਇੱਕ ਬਹੁਤ ਵਧੀਆ ਤਰੀਕਾ ਹੈ ਕਿ ਅਸੀਂ ਜਿਹਦੀ ਗੱਲ ਨਹੀਂ ਮੰਨਣੀ ਹੁੰਦੀ ਉਹਨੂੰ ਹੀ ਅਪਣਾ ਲੈਂਦੇ ਹਾਂ। ਇਹ ਅੱਜ ਵੀ ਚੱਲ ਰਿਹਾ ਹੈ, ਸ਼ਾਇਦ ਭਗਤ ਸਿੰਘ ਨਾਲ ਵੀ ਬਹੁਤ ਵਾਰ ਇਸ ਤਰ੍ਹਾਂ ਹੀ ਹੁੰਦਾ ਹੈ। ਪਰ ਇਹ ਗੱਲ ਜਿਹੜੀ ਉਹਨਾਂ ਨੇ ਸਾਹਮਣੇ ਲਿਆਂਦੀ ਉਹ ਬਹੁਤ ਵਧੀਆ ਢੰਗ ਨਾਲ ਉਹਨਾਂ ਨੇ ਰੱਖੀ ਤੇ ਮੈਂ ਉਹਨੂੰ ਮਹਾਤਮਾ ਗਾਂਧੀ ਨਾਲ ਵੀ ਜੋੜਨਾ ਚਾਹੁੰਦਾ ਕਿ ਉਹ ਜਿਹੜਾ ਚਰਖਾ ਕੱਤਣਾ ਉਹ ਸਿਰਫ ਆਪਣੇ ਲਈ ਕੱਪੜਾ ਪੈਦਾ ਕਰਨ ਦੀ ਗੱਲ ਨਹੀਂ ਸੀ, ਉਸ ਤੋਂ ਬਹੁਤ ਅੱਗੇ ਦੀ ਗੱਲ ਸੀ, ਜਿਹੜੀ ਸ਼ਾਇਦ ਕਹਿੰਦੇ ਕਿ ਸਮੇਂ ਤੋਂ ਅੱਗੇ ਸੀ, ਇਸ ਕਰਕੇ ਅਸੀਂ ਉਹਨੂੰ ਸਮਝ ਨਹੀਂ ਸਕੇ ਪੂਰੇ ਢੰਗ ਨਾਲ, ਕਿਉਂਕਿ ਦੁਨੀਆ 'ਚ ਕਿਤੇ ਹੋ ਨਹੀਂ ਸੀ ਰਹੀ ਸੀ, ਮਾਰਕਸਵਾਦੀ ਨਹੀਂ ਸੀ ਇਹ ਗੱਲ ਕਰ ਰਹੇ, ਉਹ ਮਾਰਕਸ ਲੈਨਿਨ ਦੀਆਂ ਕਿਤਾਬਾਂ 'ਚ ਨਹੀਂ ਸੀ ਲਿਖੀ, ਇਸ ਕਰਕੇ ਸਾਨੂੰ ਚੰਗੀ ਨਹੀਂ ਲੱਗੀ, ਸਾਨੂੰ ਲੱਗਾ ਵੀ ਇਹ ਤੇ ਐਵੇਂ ਹੀ ਹੈ। ਹੋਰ ਬਹੁਤ ਸਾਰੀਆਂ ਗੱਲਾਂ ਹੋ ਸਕਦੀਆਂ ਮਹਾਤਮਾ ਗਾਂਧੀ ਦੀਆਂ ਜਿਹਦੇ ਨਾਲ ਅਸੀਂ ਸਹਿਮਤ ਨਾ ਹੋਈਏ, ਪਰ ਅੱਜ ਕਿਸਾਨ ਸੰਘਰਸ਼ ਤੋਂ ਬਾਅਦ ਜਦੋਂ ਪਿੰਡ ਦੀ ਇਕਾਈ ਦੇ ਖਤਮ ਹੋਣ ਦੀ ਗੱਲ ਆਉਂਦੀ ਹੈ ਤੇ ਉਹਦੀ ਜਿਹੜੀ ਰੈਜ਼ਿਸਟੈਂਸ ਹੈ, ਉਹ ਰੈਜ਼ਿਸਟੈਂਸ ਮੂਵਮੈਂਟ ਦੇ ਵਿੱਚ ਜਿੰਨਾ ਚਿਰ ਅਸੀਂ ਉਹਨੂੰ ਉਹ ਇਕਾਈ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕਰਦੀ, ਓਨਾ ਚਿਰ ਅਸੀਂ ਅੱਗੇ ਨਹੀਂ ਵਧ ਸਕਦੇ ਹਾਂ। ਇਹ ਉਹਨਾਂ ਨੇ ਬਹੁਤ ਵਧੀਆ ਢੰਗ ਨਾਲ ਆਪਣੀ ਗੱਲ ਸਾਹਮਣੇ ਰੱਖੀ। ਮੈਂ ਸਿਰਫ ਉਹਦੇ 'ਚ ਇੱਕ ਹੀ ਗੱਲ ਜੋੜਨੀ ਚਾਹੁੰਦਾ ਕਿ ਤੁਸੀਂ ਜੇ ਇੱਕ ਸਿੱਧੀ ਜਿਹੀ, ਉਹਨਾਂ ਨੇ ਤਾਂ ਆਪਣੇ ਢੰਗ ਨਾਲ ਡਿਟੇਲ 'ਚ ਗੱਲ ਦੱਸੀ, ਇੱਕ ਸਿੱਧੀ ਜਿਹੀ ਕੈਲਕੂਲੇਸ਼ਨ ਵੀ ਕਰੋ ਕਿ ਕਿੰਨਾ ਪੈਸਾ ਪਿੰਡ ਦੇ ਲੋਕ ਖਰਚਦੇ ਆ ਉਹ ਚੀਜ਼ਾਂ ਬਾਜ਼ਾਰ 'ਚੋਂ ਖਰੀਦਣ ਲਈ, ਜਿਹੜੀਆਂ ਕਿ ਕਈ ਤਾਂ ਉੱਥੇ ਪੈਦਾ ਹੀ ਹੁੰਦੀਆਂ, ਜਿਹੜੀਆਂ ਉਹ ਪਹਿਲੋਂ ਵੇਚ ਲੈਂਦੇ ਆ ਤੇ ਫਿਰ ਖਰੀਦਦੇ ਆ, ਤੇ ਕਈ ਬੜੇ ਆਰਾਮ ਨਾਲ ਪੈਦਾ ਕੀਤੀਆਂ ਜਾ ਸਕਦੀਆਂ ਜਾਂ ਬਣਾਈਆਂ ਜਾ ਸਕਦੀਆਂ। ਉੱਥੋਂ ਹੀ ਤੁਹਾਨੂੰ ਸਮਝ ਲੱਗ ਜਾਏਗੀ ਕਿ ਇਹਦਾ ਇਕਨੋਮਿਕ ਆਸਪੈਕਟ ਕੀ ਹੈ। ਪਰ ਜਿਹੜਾ ਦੂਸਰੀ ਗੱਲ ਉਹਨਾਂ ਨੇ ਕੀਤੀ, ਐਟਲੀਸਟ ਮੈਨੂੰ ਬੜੀ ਕਲੈਰਿਟੀ ਹੈ ਵੀ ਇਹ ਕੋਈ ਗਲਤੀ ਜਿਹੀ ਨਹੀਂ ਸਾਡੇ ਕੋਲੋਂ ਹੋ ਗਈ, ਇਹ ਸੋਚ ਸਮਝ ਕੇ ਕੀਤਾ ਗਿਆ ਕੰਮ ਹੈ, ਕਿਉਂਕਿ ਕਿਸਾਨੀ ਚੋਂ ਜਿਹੜਾ ਪ੍ਰੋਫਿਟ ਹੈ ਉਹ ਕੱਢਣਾ ਸੀ ਸਰਕਾਰਾਂ ਨੇ, ਕੰਪਨੀਆਂ ਨੇ, ਜਿਹੜੇ ਜਿਹੜੇ ਵਰਗ ਰਾਜ ਕਰ ਰਹੇ ਸੀ। ਇਸ ਕਰਕੇ ਇਹ ਨਹੀਂ ਵੀ ਇਸ ਤਰ੍ਹਾਂ ਹੋ ਗਿਆ ਗਲਤੀ ਨਾਲ, ਇਹ ਸ਼ੈਤਾਨੀ ਔਰ ਡਿਜ਼ਾਈਨ ਨਾਲ ਹੋਇਆ ਹੈ, ਗਲਤੀ ਨਾਲ ਨਹੀਂ ਹੋਇਆ ਕਿ ਚਲੋ ਗ੍ਰੀਨ ਰੈਵੋਲੂਸ਼ਨ ਸਾਡੇ ਕੋਲ ਇਸ ਤਰ੍ਹਾਂ ਹੋ ਗਿਆ, ਆਪਾਂ ਉਸ ਤਰ੍ਹਾਂ ਕਰ ਲੈਣਾ ਸੀ। ਗਾਂਧੀ ਨੂੰ ਨਕਾਰ ਕੇ ਜਿਹੜੀ ਇਕਨੋਮਿਕ ਪਾਲਿਸੀ ਲਿਆਂਦੀ ਗਈ, ਉਹ ਜਾਣ ਬੁੱਝ ਕੇ ਲਿਆਂਦੀ ਗਈ, ਉਹਦੇ ਤੇ ਕੋਈ ਦੋ ਰਾਵਾਂ ਨਹੀਂ ਵੀ ਉਹ ਇੱਕ ਛੋਟੀ ਜਿਹੀ ਗਲਤੀ ਹੋ ਗਈ ਸਾਡੇ ਕੋਲ। ਇੱਕ ਤੇ ਇਹ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਸਾਂ, ਕਿਉਂਕਿ ਗੌੜ ਸਾਹਿਬ ਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ, ਮੈਂ ਉਹਦੇ ਤੇ ਸਿਰਫ ਇਹੀ ਕਹਿਣੀ ਚਾਹਾਂਗਾ, ਉਹ ਚੋਂ ਕੀ ਡਰਾ ਲੈਸਨ ਕੀਤਾ ਜਾ ਸਕਦਾ ਹੈ ਕਿ ਇਹ ਜਿਹੜੀ ਗੱਲ ਹੈ ਵੀ ਮੋਟੀ ਜਿਹੀ ਗੱਲ ਨੂੰ ਸਮਝ ਲਈਏ, ਇਹ ਸਾਨੂੰ ਛੱਡਣਾ ਪੈਣਾ, ਸਾਨੂੰ ਯੂਨੀਵਰਸਿਟੀਆਂ 'ਚ ਵੀ ਛੱਡਣਾ ਪੈਣਾ, ਸਮਾਜ 'ਚ ਵੀ ਛੱਡਣਾ ਪੈਣਾ, ਕਿਉਂਕਿ ਸਾਇੰਸ 'ਚ ਅਸੀਂ ਕਹਿੰਦੇ ਹਾਂ devil is in the detail, ਮੋਟੀ ਜਿਹੀ ਗੱਲ ਨਾਲ ਕੁਝ ਨਹੀਂ ਹੁੰਦਾ, ਉਹ ਗੱਲ ਨੂੰ ਬਰੀਕੀ ਨਾਲ ਸਮਝਣ ਦੀ ਬਹੁਤ ਲੋੜ ਹੈ। ਤੇ ਮੈਂ ਸਿਰਫ ਇੱਕ ਹੀ ਗੱਲ ਜੋੜਨੀ ਚਾਹੁੰਦਾ ਉਹਨਾਂ ਦੀ ਗੱਲ ਦੇ ਨਾਲ, ਜਿਹੜੀ ਥੋੜ੍ਹੀ ਜਿਹੀ ਵੱਖਰੀ ਹੈ, ਉਹ ਇਹ ਹੈ ਕਿ ਜਿਹੜੀਆਂ ਸਾਡੀਆਂ ਸੋਚਣ ਦੀਆਂ ਕੈਟੇਗਰੀਜ਼ ਨੇ, ਉਹ ਅਸੀਂ ਹਮੇਸ਼ਾ ਹੀ ਪੱਛਮ ਤੋਂ ਹੀ ਲੈਂਦੇ ਹਾਂ। ਸਬਾਲਟਰਨ ਦੇ ਉੱਤੇ ਅਸੀਂ ਸੈਮੀਨਾਰ ਵੀ ਭਾਵੇਂ ਕਰਾ ਰਹੇ ਹਾਂ, ਉਹ ਅੱਖਰ ਦੀ ਹੀ ਅਸੀਂ ਬੜੀ ਬਰੀਕੀ ਨਾਲ ਉਹਨੂੰ ਕੱਟ ਵੱਢ ਕੇ ਵੇਖ ਰਹੇ ਹਾਂ, ਪਰ ਇਹ ਵੀ ਇੱਕ ਸਬਾਲਟਰਨ ਕਲਚਰ ਦਾ ਹਿੱਸਾ ਹੈ ਕਿ ਜਦੋਂ ਕੋਈ ਧਾਰਨਾ, ਕੋਈ ਕਲਚਰ, ਜਿਹੜਾ ਇਜ਼ਮ ਆ ਜਾਂਦਾ ਹੈ, ਚੱਲਦਾ ਉਹ ਲਗਭਗ ਫਰਾਂਸ ਚੋਂ ਉੱਥੋਂ ਹੈ, ਫਿਰ ਉਹ ਦੁਨੀਆ ਤੇ ਜਦੋਂ ਚੱਲਦਾ ਹੈ, ਫਿਰ ਅਸੀਂ ਉਹਦੇ 'ਚ ਥੀਸਿਸ ਲਿਖਣੇ, ਉਹਦੇ 'ਚ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੰਦੇ ਹਾਂ।
ਸੋ ਸਾਨੂੰ ਆਪਣੀ ਗੱਲ ਆਪਣੇ ਢੰਗ ਨਾਲ ਕਰਨ ਲਈ ਉਸ ਪੱਧਰ ਦੀ ਵਿਦਵਤਾ ਪੈਦਾ ਕਰਨ ਦੀ ਵੀ ਲੋੜ ਹੈ ਕਿ ਅਸੀਂ ਹੋਰ ਲੋਕਾਂ ਦੇ ਬਣਾਈਆਂ ਹੋਈਆਂ ਧਾਰਨਾਵਾਂ ਤੇ ਅੱਖਰਾਂ ਨੂੰ ਸਮਝ ਕੇ ਵਰਤਣ ਨਾਲ ਜੂਝਦੇ ਹੋਏ ਆਪਣੇ ਅੱਖਰ ਤੇ ਆਪਣੀਆਂ ਧਾਰਨਾਵਾਂ ਵੀ ਬਣਾ ਸਕੀਏ, ਜਿਨ੍ਹਾਂ ਬਾਰੇ ਉਹਨਾਂ ਨੂੰ ਸੋਚਣਾ ਪਵੇ ਵੀ ਇਹ ਕੀ ਗੱਲ ਹੈ, ਇਹ ਕੀ ਕਿਹਾ ਜਾ ਰਿਹਾ ਹੈ ਪੰਜਾਬੀ ਯੂਨੀਵਰਸਿਟੀ ਦੇ ਵਿਦਵਾਨਾਂ ਵੱਲੋਂ। ਕਦੀ ਫਰਾਂਸ 'ਚ ਵੀ ਇਹ ਗੱਲ ਹੋਵੇ, ਕਦੀ ਅਮਰੀਕਾ 'ਚ ਵੀ ਇਹ ਗੱਲ ਹੋਵੇ ਵੀ ਇਹ ਕੀ ਕਹਿ ਰਹੇ ਹੈ। ਐਡੀ ਪੁਰਾਣੀ ਸੱਭਿਅਤਾ ਜਦੋਂ ਆਪਣੀ ਪੜਚੋਲ ਕਰ ਰਹੀ ਹੈ, ਆਪਣੇ ਨਵੇਂ ਵਿਦਵਾਨ ਪੈਦਾ ਕਰ ਰਹੀ ਹੈ, ਤੇ ਇਹਨਾਂ ਦੀ ਗੱਲ ਸਮਝਣ ਲਈ ਸਾਨੂੰ ਇਹਨਾਂ ਦੇ ਅੱਖਰ ਸਮਝਣੇ ਪੈਣਗੇ। ਇੱਧਰ ਨੂੰ ਆਉਣ ਦੀ ਲੋੜ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਜਿਹੜਾ ਨੌਲੇਜ ਕ੍ਰੀਏਸ਼ਨ ਦੀ ਜਿਹੜੀ ਪ੍ਰਕਿਰਿਆ ਹੈ, ਉਹਦੇ 'ਚ ਫਸਟ ਕਲਾਸ ਨੌਲੇਜ ਪੈਦਾ ਕਰਨਾ। ਹਾਲੇ ਵੀ ਅਸੀਂ ਉਹ 2 ਨੰਬਰ ਵਾਲਾ ਗਿਆਨ ਹੀ ਜ਼ਿਆਦਾ ਪੈਦਾ ਕਰ ਰਹੇ ਹਾਂ ਜਿਹੜਾ ਪਿਛਲੱਗੂ ਹੈ। ਸਮਾਂ ਲੱਗੇਗਾ, ਐਸੀ ਨਹੀਂ ਗੱਲ। ਜੇ ਪੰਜਾਬੀ ਯੂਨੀਵਰਸਿਟੀ 60 ਸਾਲ ਪੁਰਾਣੀ ਹੈ ਤੇ ਆਕਸਫੋਰਡ ਯੂਨੀਵਰਸਿਟੀ 600 ਸਾਲ ਪੁਰਾਣੀ ਹੈ। ਸੋ ਸਮਾਂ ਜ਼ਰੂਰ ਲੱਗੇਗਾ, ਪਰ ਸਾਡਾ ਸੋਚਣ, ਸਮਝਣ, ਗ੍ਰਹਿਣ ਕਰਨ ਤੇ ਫਲਸਫਾ ਬਣਾਉਣ ਤੇ ਫਲਸਫੇ ਨਾਲ ਸਿੱਝਣ ਦਾ ਜਿਹੜਾ ਕਲਚਰ ਹੈ, ਉਹ ਘੱਟੋ ਘੱਟ 5-7 ਹਜ਼ਾਰ ਸਾਲ ਪੁਰਾਣਾ ਹੈ। ਤੇ ਇਸ ਕਰਕੇ ਜਦੋਂ ਸਾਨੂੰ ਇਹ ਸੋਚਣਾ ਸਿਖਾ ਦਿੱਤਾ ਜਾਂਦਾ ਵੀ ਮਾਡਰਨ ਸਾਇੰਸ ਜਿਹੜੀ ਆ ਉਹ 16ਵੀਂ ਸਦੀ 'ਚ ਸ਼ੁਰੂ ਹੋਈ ਤੇ ਸਾਹਿਤ ਅਧਿਐਨ ਜਿਹੜਾ ਉਹ 18ਵੀਂ ਸਦੀ 'ਚ ਸ਼ੁਰੂ ਹੋਇਆ ਜਾਂ 14ਵੀਂ ਸਦੀ 'ਚ ਸ਼ੁਰੂ ਹੋਇਆ, ਤੇ ਸਾਨੂੰ ਉਹਨੂੰ ਨਕਾਰਨਾ ਚਾਹੀਦਾ ਹੈ। ਜਦੋਂ ਵੀ ਗਿਆਨ ਪੈਦਾ ਕਰਨ ਦੀ ਪ੍ਰਕਿਰਿਆ ਸ਼ੁਰੂ ਹੋਈ, ਜਿਹੜੀ 10,000 ਸਾਲ ਤੋਂ ਲਗਭਗ ਅਸੀਂ ਕਹਿੰਦੇ 10,000 ਸਾਲ ਤੋਂ 5-7 ਸਾਲ, ਉਹਦੇ ਨਾਲ ਨਾਲ ਹੀ ਉਹਦੀ ਪੜਚੋਲ, ਉਹਦੇ ਬਾਰੇ ਗੱਲਬਾਤ ਦੇ ਕੰਮ ਸ਼ੁਰੂ ਹੋ ਗਏ ਤੇ ਦੁਨੀਆ 'ਚ ਜਿੱਥੇ ਜਿੱਥੇ ਹੋਏ ਉੱਥੇ ਸਾਨੂੰ ਉਹਦੇ ਨਾਲ ਜੁੜਨਾ ਚਾਹੀਦਾ ਹੈ। ਮੇਰਾ ਵਿਸ਼ਾ ਵਿਗਿਆਨ ਹੈ ਤੇ ਮੈਂ ਸਿਰਫ ਤੁਹਾਨੂੰ ਇੱਕੋ ਹੀ ਗੱਲ ਵਿਗਿਆਨ ਦੇ ਆਧਾਰ ਤੇ ਦੱਸਾਂਗਾ ਕਿ ਜਿਹੜੀ ਵਿਗਿਆਨ ਦੇ ਇਤਿਹਾਸ ਦੀ ਜਿਹੜੀ ਗੱਲ ਹੈ, ਵਿਗਿਆਨ ਦੇ ਇਤਿਹਾਸ ਨੂੰ ਦੁਬਾਰਾ ਲਿਖਿਆ ਜਾ ਰਿਹਾ ਹੈ ਔਰ ਇਹ ਪਤਾ ਲੱਗ ਰਿਹਾ ਹੈ ਕਿ ਵਿਗਿਆਨ ਦਾ ਇਤਿਹਾਸ ਜਿਹੜਾ ਪਹਿਲਾਂ ਲਿਖਿਆ ਗਿਆ, ਉਹ ਲਿਖਣ ਦਾ ਤਰੀਕਾ ਹੀ ਜਿਹੜਾ ਸੀ ਉਹ ਗਲਤ ਸੀ। ਉਹਦੇ 'ਚ ਜਿਹੜੀ ਵੈਸਟ ਦੀ ਹੈਜੀਮਨੀ ਆ, ਉਹਨੂੰ ਪਹਿਲੇ ਹੀ ਸਵੀਕਾਰ ਕਰ ਲਿਆ ਗਿਆ ਸੀ ਕਿ ਮਾਡਰਨ ਸਾਇੰਸ ਸ਼ੁਰੂ ਹੋਈ ਤੇ ਉਹਦਾ ਇਤਿਹਾਸ ਲਿਖਣਾ ਹੈ। ਤੇ ਇਸ ਕਰਕੇ ਨਵੇਂ ਸਿਰੋਂ ਜਦੋਂ ਵਿਗਿਆਨ ਦਾ ਇਤਿਹਾਸ ਲਿਖਿਆ ਜਾ ਰਿਹਾ ਹੈ ਤੇ ਜਿਹੜੀਆਂ ਸੱਭਿਅਤਾਵਾਂ ਦੇ ਵਿੱਚ ਜਿਹੜੀ ਗੱਲਬਾਤ ਹੋਈ ਹੈ, ਇੱਕ ਤੋਂ ਦੂਜੇ ਜਿਹੜੀਆਂ ਚੀਜ਼ਾਂ ਜਾਂਦੀਆਂ ਨੇ, ਉਹ ਦੋਵੇਂ ਪਾਸੇ ਜਾਂਦੀਆਂ ਰਹੀਆਂ ਨੇ ਸੱਭਿਅਤਾਵਾਂ 'ਚ, ਉਹ ਇੱਕ ਇੱਕ ਪਾਸੇ ਨੂੰ ਨਹੀਂ ਜਾਂਦੀਆਂ ਰਹੀਆਂ ਪੁਰਾਣੇ ਸਮੇਂ 'ਚ ਵੀ। ਹੁਣ ਸਗੋਂ ਇਹ ਹੋ ਰਿਹਾ ਹੈ ਕਿ ਧਾਰਨਾਵਾਂ ਸਿਰਫ ਪੱਛਮ ਵੱਲੋਂ ਸਾਡੇ ਵੱਲ ਆਉਂਦੀਆਂ ਨੇ ਤੇ ਫਿਰ ਅਸੀਂ ਉਹਨਾਂ ਨੂੰ ਬਹਿਸ ਕਰ ਕਰਕੇ ਵਿਚਾਰਦੇ ਰਹਿੰਦੇ ਹਾਂ। ਪਹਿਲਾਂ ਸਗੋਂ ਇਸ ਤਰ੍ਹਾਂ ਨਹੀਂ ਸੀ, ਕੋਈ ਧਾਰਨਾ ਕਿਤੇ ਪੈਦਾ ਹੋਈ, ਕਿਤੋਂ ਦੀ ਕਿਤੇ ਪਹੁੰਚਦੀ ਪਹੁੰਚਦੀ ਚਲੀ ਗਈ। ਹੁਣ ਲੋਕ ਇਸ ਚੀਜ਼ ਦੀ ਵੀ ਗੱਲ ਕਰ ਰਹੇ ਹੈ ਕਿ ਉਹਦਾ ਵੀ ਇਤਿਹਾਸ ਲੱਭਣ ਦੀ ਕੋਸ਼ਿਸ਼ ਕਰ ਰਹੇ ਹੈ। ਸੋ ਜੇ ਵਿਗਿਆਨ ਬਾਰੇ ਕਿਹਾ ਜਾ ਸਕਦਾ ਹੈ ਤੇ ਹੋਰ ਗੱਲਾਂ ਬਾਰੇ, ਫਲਸਫੇ ਬਾਰੇ, ਸਾਹਿਤ ਬਾਰੇ ਵੀ ਉਸੇ ਢੰਗ ਨਾਲ ਹੀ ਸਾਨੂੰ ਵੇਖਣਾ ਚਾਹੀਦਾ ਹੈ।
ਸੋ ਮੇਰੇ ਹਿਸਾਬ ਨਾਲ ਅੱਜ ਦਾ ਇਹ ਸੈਮੀਨਾਰ ਬਹੁਤ ਵਧੀਆ ਢੰਗ ਨਾਲ ਚੱਲਿਆ, ਬਹੁਤ ਵਧੀਆ ਵਿਚਾਰ ਪ੍ਰਗਟ ਕੀਤੇ। ਇੱਕ ਦੋ ਗੱਲਾਂ ਜਿਹੜੀਆਂ ਮੈਨੂੰ ਲੱਗੀਆਂ ਜੋੜਨ ਦੀ ਲੋੜ ਹੈ, ਮੈਂ ਤੁਹਾਨੂੰ ਜੋੜ ਕੇ ਵੀ ਦੱਸੀਆਂ। ਮੈਂ ਤੇ ਹਮੇਸ਼ਾ ਹੀ ਕਹਿੰਦਾ ਕਿ ਮੈਂ ਜਿਹੜੇ ਵੀ ਸੈਮੀਨਾਰ 'ਚ ਜਾਂਦਾ, ਪਹਿਲੇ ਤਾਂ ਮੈਂ ਇਹੀ ਸੋਚਦਾ ਰਹਿੰਦਾ ਵੀ ਇਹ ਪ੍ਰਧਾਨਗੀ ਭਾਸ਼ਣ ਕੀ ਹੁੰਦਾ ਹੈ ਤੇ ਇਹਦੀ ਲੋੜ ਕਿਉਂ ਹੁੰਦੀ ਹੈ। ਤੇ ਹੌਲੀ ਹੌਲੀ ਮੈਨੂੰ ਇਹ ਸਮਝ ਲੱਗ ਗਈ ਕਿ ਪ੍ਰਧਾਨਗੀ ਭਾਸ਼ਣ 'ਚ ਮੈਂ ਕੁਝ ਵੀ ਕਹਿ ਸਕਦਾ, ਤੇ ਹੁਣ ਜਿਹੜੀ ਮੈਨੂੰ ਉਹ ਖੁੱਲ੍ਹ ਮਿਲੀ ਹੈ, ਉਹਨੂੰ ਮੈਂ ਆਪਣੇ ਢੰਗ ਨਾਲ ਹਰ ਸੈਮੀਨਾਰ 'ਚ ਵਰਤ ਲੈਣਾ। ਧੰਨਵਾਦ।